ਲੰਘੇ ਦਿਨੀ 7 ਮੈਂਬਰੀ ਕਮੇਟੀ ਦੀ ਬੈਠਕ ਤੋਂ ਬਾਅਦ ਮਨਪ੍ਰੀਤ ਅਯਾਲੀ ਨੇ ਬੜੇ ਸਟ੍ਰੇਟ ਫਾਰਵਰਡ ਤਰੀਕੇ ਦੇ ਨਾਲ ਬਿਆਨ ਦਿੱਤੇ ਨੇ, ਆਪਣੇ ਜਵਾਬ ਦਿੱਤੇ ਨੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਸਾਫ਼ ਕਿਹਾ ਕਿ 16 ਤਰੀਕ ਨੂੰ ਫੈਸਲਾ ਸੁਣਾ ਦਿੱਤਾ ਜਾਵੇਗਾ। ਲੰਘੇ ਦਿਨੀ ਇਹ ਮੀਟਿੰਗ ਹੋਈ ਸੀ 13 ਤਰੀਕ, 13 ਫਰਵਰੀ ਨੂੰ ਇਹ ਮੀਟਿੰਗ ਹੋਈ ਸੀ। ਸਰਦਾਰ ਬਲਵਿੰਦਰ ਸਿੰਘ ਭੂੰਦੜ ਨੇ ਸ਼ਾਮਿਲ ਹੋਣਾ ਸੀ, ਉਹ ਵਿੱਚ ਸ਼ਾਮਿਲ ਨਹੀਂ ਹੋਏ, ਪਰ ਇਹਦੇ ਦਰਮਿਆਨ ਮਨਪ੍ਰੀਤ ਸਿੰਘ ਅਯਾਲੀ ਔਰ ਬਾਕੀ ਦੇ ਜਿਹੜੇ ਲੀਡਰ ਸੀਗੇ ਉਹ ਸਰਦਾਰ ਭੂੰਦੜ ਦੇ ਘਰ ਚਲੇ ਗਏ। ਉੱਥੇ ਜਾ ਕੇ ਮੁਲਾਕਾਤ ਕੀਤੀ ਗਈ, ਮੀਟਿੰਗ ਹੋਈ ਔਰ ਖੈਰ ਉਸ ਮੀਟਿੰਗ ਦੇ ਬਾਵਜੂਦ ਜਿਹੜੀ ਸਿਚੁਏਸ਼ਨ ਹੈ ਉਹ ਤਣਾਅਪੂਰਵਕ ਬਣਦੀ ਨਜ਼ਰ ਆਈ। ਹਾਲਾਂਕਿ ਜਦੋਂ ਬਾਅਦ ਵਿੱਚ ਮੀਟਿੰਗ ਤੋਂ ਬਾਹਰ ਆਏ ਸਾਰੇ ਲੀਡਰ ਤਾਂ ਉਹਨਾਂ ਨੇ ਆਪੋ ਆਪਣੇ ਬਿਆਨ ਦਿੱਤੇ, ਸਰਦਾਰ ਭੂੰਦੜ ਨਾਲ ਵੀ ਗੱਲਬਾਤ ਕੀਤੀ ਗਈ, ਪਰ ਹਾਲਾਂਕਿ ਉਹ ਸਵਾਲਾਂ ਨੂੰ ਟੈਕਲ ਕਰਦੇ ਨਜ਼ਰ ਆਏ ਨੇ। ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਸਵਾਲ ਐਕਸੈਪਟ ਕਰਕੇ ਤੇ ਜਵਾਬ ਨਹੀਂ ਦਿੱਤੇ, ਉਹਨਾਂ ਨੇ ਕਿਤੇ ਨਾ ਕਿਤੇ ਖਾਰਜ ਕੀਤੇ ਸਵਾਲ ਸ਼ਾਇਦ। ਔਰ ਦੂਸਰੇ ਪਾਸੇ ਜੇ ਬਾਕੀ ਲੀਡਰਾਂ ਦੀ ਗੱਲ ਕਰੀਏ ਤਾਂ ਬੜੇ ਤਿੱਖੇ ਸਵਾਲ ਪੱਤਰਕਾਰਾਂ ਵੱਲੋਂ ਪੁੱਛੇ ਗਏ ਸੀ, ਬੜੇ ਸਟ੍ਰੇਟ ਫਾਰਵਰਡ ਪੁੱਛੇ ਗਏ, ਪਰ ਮਨਪ੍ਰੀਤ ਅਯਾਲੀ ਨੇ ਵੀ ਬੜੇ ਸਿੱਧੇ ਤੌਰ ਦੇ ਉੱਤੇ ਜਵਾਬ ਦਿੱਤੇ ਨੇ। ਉਹਨਾਂ ਨੇ ਕਿਹਾ ਕਿ 16 ਤਰੀਕ ਨੂੰ ਸਿੱਧੇ ਤੌਰ ਦੇ ਉੱਤੇ ਇਹਦਾ ਐਲਾਨ ਕਰ ਦਿੱਤਾ ਜਾਵੇਗਾ। 16 ਤਰੀਕ ਨੂੰ ਫੈਸਲੇ ਦੀ ਘੜੀ ਹੈ, 16 ਤਰੀਕ ਦੀ ਮੀਟਿੰਗ ਸੱਦ ਲਈ ਗਈ ਹੈ ਔਰ 16 ਤਰੀਕ ਨੂੰ ਫੈਸਲਾ ਹੋਵੇਗਾ। ਇੱਕ ਲਕੀਰ ਖਿੱਚ ਲਈ ਹੈ ਮਨਪ੍ਰੀਤ ਅਯਾਲੀ ਨੇ। ਸ਼ਾਇਦ ਬਾਕੀਆਂ ਵਾਂਗ, ਪੰਥ ਵਾਂਗ ਮਨਪ੍ਰੀਤ ਅਯਾਲੀ ਵੀ ਹੁਣ ਆਖਰੀ ਡੋਰ 16 ਤਰੀਕ ਦੇ ਉੱਤੇ ਛੱਡੀ ਬੈਠੇ ਨੇ, ਕਿਉਂਕਿ ਉਸ ਤੋਂ ਬਾਅਦ 20 ਤਰੀਕ ਆ ਜਾਣੀ ਹੈ ਔਰ 20 ਤਰੀਕ ਨੂੰ ਆਖਰਕਾਰ ਅਕਾਲੀ ਦਲ ਦੀ ਭਰਤੀ ਪ੍ਰਕਿਰਿਆ ਜਿਹੜੀ ਹੈ ਉਹ ਖਤਮ ਹੋ ਜਾਣੀ ਹੈ, ਸਮਾਪਤ ਹੋ ਜਾਣੀ ਹੈ ਤੇ ਉਸ ਤੋਂ ਬਾਅਦ ਅੱਗੇ ਪ੍ਰਧਾਨ ਚੁਣਨ ਦੀ ਪ੍ਰਕਿਰਿਆ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਜਾਵੇਗੀ। ਹੁਣ ਵੇਖਣ ਵਾਲੀ ਗੱਲ ਹੈ ਕਿ 16 ਤਰੀਕ ਨੂੰ ਕੀ ਕੁਝ ਹੁੰਦਾ ਹੈ, 16 ਤਰੀਕ ਨੂੰ ਕੀ ਵੇਖਣ ਨੂੰ ਮਿਲਦਾ ਹੈ, ਫੈਸਲਾ ਲਿਆ ਜਾਂਦਾ ਜਾਂ ਨਹੀਂ ਲਿਆ ਜਾਂਦਾ, ਇਹ 16 ਤਰੀਕ ਤੇ ਮੁਨੱਸਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।